ਸੰਮ੍ਰਿਤ ਵੇਲੇ ਉੱਠ ਕੇ ਵਾਹਿਗੁਰੂ ਮੰਤਰ ਦਾ ਜਪ ਕਰੇ ਬਸ ਇਤਨੀ ਤਾਕਤ ਨਾਲ ਜਿੰਨਾ ਯਾਦ ਹੈ ਵਾਹਿਗੁਰੂ ਵਾਹਿਗੁਰੂ ਦਾ ਜਪ ਔਰ ਮਨ ਸੁਣੇ ਅਗਰ ਕੇ 10 20 ਮਿੰਟ ਰੋਜ਼ ਕਰਨ ਦੇ ਸਫਲ ਹੋਇਆ ਤੇ ਇਹਦੇ ਨਾਲ ਕੀ ਹੋਵੇਗਾ ਸਿਮਰ ਸਿਮਰ ਗੁਰ ਸਤਗੁਰ ਆਪਣਾ ਸੋਇਆ ਮਨ ਜਾਗਾਈ ਸੇਜੇ ਸੇਜੇ ਸੁੱਤਾ ਮਨ ਜਾਵੇਗਾ ਔਰ ਸ਼ੁਰੂ ਸ਼ੁਰੂ ਚ ਕਠਿਨਾਈ ਬਹੁਤ ਹੋਏਗੀ ਕਿਉਂਕਿ ਮਨੁੱਖ ਤੇ ਸੁਤਾ ਹੋਇਆ ਅਚੇਤ ਹੈ ਜਵਾਨ ਵਾਹਿਗੁਰੂ ਵਾਹਿਗੁਰੂ ਕਰਦੇ ਹੀ ਰਹੇਗੇ ਮਨ ਨਹੀਂ ਸੁਣੇਗਾ ਕਿਉਂਕਿ ਮਨ ਤੇ ਸੁਤਾ ਹੋਇਆ ਹੈ ਪਰ ਜਿਤਨਾ ਜਾਗਿਆ ਹੋਇਆ ਹੈ ਉਤਨਾ ਤੇ ਸੁਣਨ ਦੀ ਕੋਸ਼ਿਸ਼ ਕਰੇ ਤਾਂ ਜਾਗਰਤੀ ਵਧੇਗੀ ਇਹਦੇ ਉਤੇ ਮੈਂ ਇੱਕ ਉਦਾਹਰਣ ਦੇਣਾ ਉਹਨਾਂ ਤੇ ਗੱਲ ਸਪਸ਼ਟ ਹੋ ਜਾਏਗੀ ਰਾਤ ਨੂੰ ਇੱਕ ਮਨੁੱਖ ਨੇ ਆਪਣੇ ਪਿੰਡ ਤੋਂ ਦੂਸਰੇ ਪਿੰਡ ਜਾਣਾ ਹੈ ਰਾਤ ਦਾ ਵਕਤ ਤੇ ਪੁਰਾਣਾ ਜ਼ਮਾਨਾ ਘਰ ਵਾਲੀ ਨੇ ਲਾਲ ਟੈਂਡ ਦੇ ਦਿੱਤਾ ਆਖਿਆ ਰੋਸ਼ਨੀ ਚ ਜਾਓ ਅੰਧੇਰੀਏ ਰਾਤ ਪੁਰਾਣਾ ਜ਼ਮਾਨਾ ਲਾਲ ਟੈਂਡ ਹੱਥ ਦੇ ਚ ਰੱਖ ਕੇ ਤੇ ਘਰ ਦੇ ਬੂਵੇ ਤੇ ਹੀ ਬੈਠ ਗਿਆ ਚੱਲਦਾ ਨਹੀਂ ਸੋਚਾਂ ਚ ਕਿ ਘਰ ਵਾਲੀ ਕਹਿੰਦੀ ਤੁਸੀਂ ਬਹੁਤ ਜ਼ਰੂਰੀ ਪੌchnਾ ਸੀ ਗੱਲ ਕੀ ਹੈ ਬੈਠ ਗਏ ਚਲਦੇ ਨਹੀਂ ਮੈਂ ਤੁਹਾਨੂੰ ਲਾਲ ਟੈਂਡ ਵੀ ਦੇ ਦਿੱਤੀ ਪਤਾ ਕੀ ਕਹਿੰਦੇ ਲਾਲ ਟੈਂਪ ਜਿਹੜੀ ਤੋਂ ਦਿੱਤੀ ਹੈ ਨਾ ਇਹਦੀ ਰੋਸ਼ਨੀ ਸਿਰਫ 2 ਗਜ਼ ਅੱਗੇ ਜਾਂਦੀ ਹੈ ਬਸ ਤੇ ਮੈਂ ਜਿਸ ਪਿੰਡ ਦੇ ਵਿੱਚ ਜਾਣਾ ਹੈ ਉਹ 5 ਮੀਲ ਹੈ ਰੋਸ਼ਨੀ 2 ਗਜ਼ ਹੈ ਸਫ਼ਰ ਮੇਰਾ 5 ਮੀਲ ਹੈ 2 ਗਜ਼ ਦੀ ਰੋਸ਼ਨੀ ਨਾਲ ਮੈਂ 5 ਮੀਲ ਅੰਧੇਰੇ ਦਾ ਸਫ਼ਰ ਕਿਸ ਤਰ੍ਹਾਂ ਤੈਅ ਕਰਾਂ ਘਰ ਵਾਡੀ ਹੱਸ ਕੇ ਕੰਨ ਦੀ ਰੋਸ਼ਨੀ ਇਸ ਵਾਸਤੇ ਰੁਕ ਪਈ ਹੈ ਤੁਸੀਂ ਰੁਕ ਗਏ ਹੋ ਬੈਠੇ ਹੋ ਜੇ ਤੁਸੀਂ ਚੱਲ ਪਾਓ ਤੇ ਰੋਸ਼ਨੀ ਵੀ ਚੱਲ ਪਏਗੀ ਫੜੇ ਨਾਲ ਚੱਲ ਪਏਗਾ ਲਾਲਟੇ ਤੁਹਾਡੇ ਹੱਥੇ ਚ ਹੋਵੇ ਰੋਸ਼ਨੀ ਵੀ ਚੱਲ ਪਏਗੀ ਅਗਰ ਤੁਸੀਂ ਚੱਲੋ ਯਕੀਨ ਜਾਣੋ ਮਨੁੱਖ ਜਪਣਾ ਆਰੰਭ ਕਰਵੇਵੇ ਜਪਣੇ ਆਪਣੇ ਆਪ ਹੀ ਰੋਸ਼ਨੀ ਬਣਾਈ ਜਾਣੀ ਰਸਤਾ ਬਣਾਈ ਜਾਣਾ ਅਗਰ ਮਨੁੱਖ ਜਪਣਾ ਆਰੰਭ ਕਰਦੇ ਰਹੇ ਮਨ ਆਪਣਾ ਬਣਾ ਲਓ ਜਪਨੇ ਹੀ ਰਸਤਾ ਬਣਾ ਲੈਣਾ ਹੋਰ ਕਿਸੇ ਨੇ ਰਸਤਾ ਨਹੀਂ ਬਣਾਣਾ ਜਪਿਆ ਜਪਾਇਆ ਨਾਮ ਦੁਨੀਆ ਦਾ ਕੋਈ અવਤਾਰ ਵੀ ਨਹੀਂ ਦੇ ਸਕਦਾ ਕਿਸੇ ਨੇ ਦੇਣਾ ਤੁਮ ਨੂੰ ਨਹੀਂ ਤੇ ਇਹ ਕੋਈ અવਤਾਰ ਕਾਫੀ ਸੀ ਬਸ 20 ਮਿੰਟ ਬੈਠ ਕੇ ਜਪਨਾ ਆਰੰਭ ਕਰੋ ਇਸ ਨੇ ਹੀ ਰਸਤਾ ਬਣਾ ਦੇਣਾ ਜਪੋ ਤਾ ਏਕੋ ਨਾਮਾ ਅਵਰ ਮੇਰਾ ਫਲ ਕਾਮਾ ਜਪੋ ਉਸ ਜਗਦੀ ਜੋਤ ਨੂੰ ਕਾਕੇ ਸੁਪਾਵਾ ਮਨ ਜਾਗ ਸਕੇ ਜਾਗਤ ਜੋਤ ਜਵੈਨ ਸਬਾਸਰ ਇੱਕ ਬਿਨਾ ਮਨ ਨੈਕ ਨਾ ਨੇ ਜਾਗਿਆ ਹੋਇਆ ਖਾਲਸਾ ਹੈ ਸੁਪਤਾ ਹੋਇਆ ਮਲੇਨ ਹੈ ਸੁੱਤਾ ਹੋਇਆ ਅਚੇਤ ਹੈ ਸੁਝੇ ذہی ਖਾਲਸਾ ਹੈ ਔਰ ਖਾਲਸਾ ਹੋਣ ਦਾ ਡੰਗ ਮੇਰੇ ਪਾਸ ਸੈ ਦੱਸਦੇ ਨੇ ਜਾਗਦੀ ਜੋਤ ਦਾ ਜਪ ਉਸ ਜਪ ਦੀਆਂ ਜਿਹੜੀਆਂ ਅਵਸਥਾਵਾਂ ਨੇ ਜਿਤਨੇ ਅਸੀਂ ਜਾਗੇ ਹੋਇਆ ਬਸ ਇਸੇ ਕੋਈ ਕੰਮ ਲਈ ਹੈ ਇਹ ਮੈਨਸ ਕਰਾਂ ਦੁਨੀਆਂ ਦੇ ਜਿਤਨੇ ਭਗਤ ਹੋਏ ਨੇ ਸੰਤ ਹੋਏ ਨੇ بڑے بڑے ॠषि मुनि ਹੋਏ ਨੇ ਉਹਨਾਂ ਨੇ ਥੋੜੀ ਜਿਹੀ ਰੋਸ਼ਨੀ ਦੀ ਵਰਤੋਂ ਕੀਤੀ ਤੇ ਪੂਰਨ ਰੋਸ਼ਨ ਹੋ ਗਏ ਇਹ ਥੋੜੀ ਜਿਹੀ ਜਾਗਰਤੀ ਨੂੰ ਵਰਤ ਕੇ ਪੂਰਨ ਸੁਚੇਤ ਹੋ ਗਏ ਤੇ ਪੂਰਨ ਪ੍ਰਮਾਤਮਾ ਉਹਨਾਂ ਦੇ ਅੰਦਰ ਪ੍ਰਗਟ ਹੋ ਗਿਆ ਕੁਝ ਇਸ ਡੰਗ ਨਾਲ ਸੌਂਦੇ ਨੇ ਥੋੜੇ ਜਿਹਾ ਖੜਾਕ ਨਾਲ ਜਾਗ ਜਾਂਦੇ ਨੇ कीर्तन ਸੁਣਦੇ ਆ ਬਾਣੀ ਪੜ੍ਹਦੇ ਆ ਵਾਹਿਗੁਰੂ ਵਾਹਿਗੁਰੂ ਜਪਦੇ ਆ ਕੁਝ ਲੋਕ ਥੋੜੇ ਜਿਹਾ ਸੁਚੇਤ ਹੋ ਜਾਂਦੇ ਨੇ ਕੁਛ ਇੱਕ ਦੇ ਰੀਂ ਐਸੀ ਹੁੰਦੀ ਹੈ ਪਰ ਕੁਝ ਬਹੁਤ ਗਹਿਰੇ ਸੌਂਦੇ ਨੇ ਗੂੜੇ ਸੌਂਦੇ ਨੇ ਮੈਂ ਹਜ਼ੂਰ ਸਾਹਿਬ ਦੇਖਿਆ ਉਦੋਂ ਬਾਬਾ ਹਰਨਾਮ ਸਿੰਘ ਆਉਂਦੇ ਸਨ ਲੰਗਰ ਸਾਹਿਬ ਦੀ ਸੇਵਾ ਕਰਦੇ ਸਨ ਉਹ ਅੰਮ੍ਰਿਤ ਵੇਲੇ ਇੱਕ ਸੁੱਤੇ ਸੇਵਾਦਾਰ ਦੇ ਤੇ ਪਾਣੀ ਪਾਉਂਦੇ ਸਨ ਦੋ ਦਿਨ ਮੈਂ ਦੇਖਿਆ ਸੀ 3:30 ਵਜੇ ਦੇ ਕਰੀਬ ਫਿਰ ਫਿਰ ਮੈਂ ਇੱਕ ਦਿਨ ਬਿੰਦੀ ਕਿਹਾ ਮਹਾਰਾਜ ਆਵਾਜ਼ ਨਾਲ ਜਗਾ ਲਿਆ ਕਰੋ ਕਹਿੰਦੇ ਕਿ ਮਸਕੀਨ ਜੀ ਤੁਹਾਨੂੰ ਨਹੀਂ ਪਤਾ ਇਹ ਨਹੀਂ ਜਾਗਦਾ ਢੋਲ ਵਜਾਓ ਤਾਂ ਵੀ ਨਹੀਂ ਜਾਗਦਾ ਨਗਾਰੇ ਵਜਾਓ ਤਾਂ ਨਹੀਂ ਜਾਗਦਾ ਸੀ 3 ਵਜੇ ਨਗਾਰਾ ਵਜਾਣੇ ਹੈ ਕੋਈ ਜਾਗਦਾ ਇਦੇ ਉਤੇ ਤੇ ਮੈਂ ਪਾਣੀ ਪਾਣਾ ਤਾਂ ਹੀ ਜਾਗਦਾ ਹੁੰਜ ਨਹੀਂ ਜਾਗਦਾ ਉਹਨੋਂ ਕਰ ਮੈਨੂੰ ਭਗਤ ਕਬੀਰ ਦੀਆਂ ਪੰਕਤੀਆਂ ਯਾਦ ਆਈਆਂ ਕਹੋ ਕਬੀਰ ਤਬੈ ਨ ਰਜਾ ਦੇ ਜਮ ਕਾ ਡੰਡ ਮੋਢ ਮੇਲਾਗੇ ਕੁਛ ਲੋਗ ਐਸੀ ਗਹਿਰੀ ਨੀਂਦ ਸੌਂਦੇ ਨੇ ਕੀਰਤਨ ਨਹੀਂ ਜਗਾ ਸਕਦਾ ਕਥਾ ਨਹੀਂ ਜਗਾ ਸਕਦੀ ਬਾਣੀ ਦਾ ਪਾਠ ਕਰ ਲੈਣਿਆ ਅਚੇਤ ਅਵਸਥਾ ਚ ਸਭ ਕੁਝ ਅਚੇ ਸੇਵਾ ਕਰਦਨ ਅਚੇਤ ਅਵਸਥਾ ਜਨ ਪੂਨ ਕਰਦਨ ਸਭ ਅਚੇਤ ਅਵਸਥਾ ਖੋਏ ਖੋਏ ਸੋਏ ਸੋਏ ਕੋ ਕੋ ਜਾਗਦੇ ਨੇ ਜਦ ਮੌਤ ਦਾ ਸੋਟਾ ਸਿਰ ਤੇ ਆ ਕੇ ਵੱਜਦਾ ਹੈ ਆਖਰੀ ਪ੍ਰਾਣ ਨਿਕਲਦਾ ਉਦੋਂ ਜਾਗਦੇ ਕਹੋ ਕਬੀ ਤਬ ਐ ਨਾ ਜਾਗੇ ਜਮ ਕਾ ਡੰਡ ਮੌਂਡ ਮੇ ਲਾਗੇ ਪਰ ਉਦੋਂ ਹੁਣ ਜੋ ਜਾਗੇ ਨੇ 2-4 ਸੈਕਿੰਡ ਲਈ ਤੋਂ ਹੁਣ ਉਸ ਜਾਗਰਤ ਅਵਸਥਾ ਤੋਂ ਲਾਭ ਲੈ ਸਕਣ ਸਮਾਂ ਕੋਈ ਨਹੀਂ ਸਮਾਂ ਕੋਈ ਨਹੀਂ ਜੀਵਨ ਭਰ ਅਚੇਤre ਮਰ ਲੱਗਿਆ ਥੋੜੇ ਸੁਚੇਤ ਹੋਏ ਪਰ ਉਹ 2-4 ਸੈਕਿੰਡ ਦੀ ਦਰ ਕਹਿੰਦੇ ਨੇ ਉਸ ਸਮੇ ਸਾਰੇ ਹੀ ਜਾਗਦੇ ਨੇ ਇਸ ਵਾਸਤੇ ਹਰ ਬੰਦਾ ਪਛਤਾਪ ਵਿੱਚ ਮਰਦਾ ਹੈ ਬਿਸਪੈਂਦਾ ਹੈ ਜ਼ਿੰਦਗੀ ਅਜਾਈ ਚੱਲੀ ਗਈ ਜੀਵਨ ਅਜਾਈ ਚੜਾ ਗਿਆ ਕਿ ਕਾਲਮ ਕਹਿੰਦਾ ਨ ਦੇਖਣੇ ਕੀ ਤਰ੍ਹਾਂ ਹਮਨੇ ਜ਼ਿੰਦਗੀ ਦੇਖੀ ਚਰਾਵ ਨੂੰ ਬੁਝਨੇ ਲਗਾ ਤੋ ਰੋਸ਼ਨੀ ਦੇਖੀ ਜ਼ਿੰਦਗੀ ਦਾ ਦੀਵਾ ਅਜ ਬੁਝਣ ਲੱਗਿਆ ਤੇ ਪਤਾ ਚਲਿਆ ਬੁਝਣ ਲੱਗਿਆ ਪਹਿਲੇ ਸ਼ਾਮ ਹੀ ਨਹੀਂ ਆਇਆ ਮਰਨ ਲਗਿਆ ਕਰੇਵਨ ਕਰੇਵਨ ਸਾਰੇ ਸੁਚੇਤ ਆਉਂਦੇ ਨੇ ਔਰ ਗਰਭ ਕਾਲ ਵਿੱਚ ਸਾਰੇ ਬ੍ਰह्मਗੈਣੀਆਂ ਸਾਰਿਆਂ ਦਾ ਮਨ ਇਕਾਗਰ ਹੁੰਦਾ ਹੈ ਪਹਿਲੇ ਬਾਦੇ ਰਹਿਣ ਕੇ ਵਣ ਜਾ ਰਿਹਾ ਮਿਤਰਾ ਹੁਕਮ ਭਿਆ ਗਰਵਾਸ ਉਰਦ ਤਪ ਅੰਤਰ ਕਰੇਵਣ ਜਾ ਰਿਹਾ ਮਿਤਰਾ ਕਸਮ ਸੇ ਦੀ ਅਰਦਾਸ ਗਰਭ ਕਾਲ ਦੇ ਅਵਸਥਾ ਚ ਹਰ ਮਨੁੱਖ ਜੋਗੀ ਹੈ ਸੁਰਤ ਜੁੜੀ ਹੋਈ ਹੈ ਵਿਕਾਗਰਤਾ ਇਸ ਵਾਸਤੇ ਧਾਰਮਿਕ ਮਨੋਵਿਗਿਆਨੀ ਕਹਿੰਦੇ ਨੇ ਜੇ ਪਰਮ ਰਸ ਦਾ ਇਕਾਗਰਤਾ ਦਾ ਰਸ ਜਿਹੜਾ ਹੈ ਅਗਰ ਇਸ ਦਾ ਅਨੁਭਵ ਨਹੀਂ ਹੋ ਤੋ ਜੀਵਨ ਭਰ ਮਨੁੱਖ ਦੀ ਮੰਗ ਕਿਆ ਹੁੰਦੀ ਹੈ ਮੰਗ ਇਸ ਵਾਸਤੇ ਦੇਖ ਚੁੱਕਿਆ ਹੈ ਮਨੁੱਖ ਦੇ ਪ੍ਰਾਣਾ ਵਿੱਚ ਪਿਆਸ ਹੈ ਕਿਸ ਦੀ ਪਰਮ ધਨ ਦੀ ਐਸਾ ધਨ ਜੋ ਵਧਦਾ ਜਾਏ ਕਦੀ ਘਟੇ ਨਾ ਉਸ ਪਰਮ ਜਨ ਦਾ ਨਾਂ ਹੀ ਪਰਮਾਤਮਾ ਮਨੁੱਖ ਨੂੰ ਚਾਹੀਦਾ ਐ ਅਸਾ ਜੀਵਨ ਜਿਸ ਦੇ ਚ ਕਦੀ ਮੌਤ ਨਾ ਆਵੇ ਉਸ ਪਰਮ ਜੀਵਨ ਦਾ ਨਾਮ ਹੀ ਹੈ ਪਰਮਾਤਮਾ ਮਨੁੱਖ ਨੂੰ ਐਸਾ ਰਸ ਚਾਹੀਦਾ ਜੋ ਕਦੀ ਬੇਰਸੀਦ ਚ ਨਾ ਬਦਲੇ ਉਸ ਮਹਾਰਸ ਦਾ ਨਾਮ ਹੀ ਹੈ ਪਰਮਾਤਮਾ ਮਨੁੱਖ ਨੂੰ ਐਸੀ ਤਾਕਤ ਚਾਹੀਦੀ ਹੈ ਜੋ ਕਦੀ ਕਮਜ਼ੋਰੀ ਵਿੱਚ ਨਾ ਬਦਲੇ ਉਸ ਮਹਾਸ਼ਕਤੀ ਦਾ ਨਾਮ ਹੀ ਹੈ ਪ੍ਰਭਾਤਮਾ ਮਨੁੱਖ ਦੇ ਪ੍ਰਾਣਾ ਦੇ ਚ ਪਿਆਸ ਹੀ ਕਿਉਂਕਿ ਦੇਖ ਚੁਕੇ ਹੈ ਕਿੱਥੇ ਦੇਖ ਚੁਕੇ ਹੈ ਉਰਦ ਤਪ ਅੰਤਰ ਕਰੇ ਵਣ ਜਾ ਰਿਹਾ ਮਿਤਰਾ ਖਸਮ ਸੀ ਤੀਰ ਦਾਸ ਪਹਿਲੇ ਪਾਤਸ਼ਾਹ ਜੀ ਦੀ ਬਾਣੀ ਹੈ ਕਿ ਗਰਭ ਕਾਲ ਵਿੱਚ ਤਪੀਸ਼ਵਰ ਸੀ ਜੋਗੇਸ਼ਵਰ ਸੀ ਮਰਨ ਲਗਿਆ ਵੀ ਜੋਗੀ ਹੋ ਜਾਂਦਾ ਹੈ ਮੌਤ ਦੀ ਸੱਟ ਨਾਲ ਜਾਗਦਾ ਹੈ ਵਿਚਕਾਰ ਜਿਤਨਾ ਜੀਵਨ ਹੈ 50 ਸਾਲ ਦਾ 60 ਸਾਲ 70 80 ਦਾ ਅਚੇਤ ਜਾਗਤ ਸੋਇਆ ਜਨਮ ਲਵਾਇਆ ਜ਼ਿੰਦਗੀ ਸਾਰੇ ਅਚੇਤ ਬਣ ਚੁਕੀ ਤੋਦੀ ਇਸ ਵਾਸਤੇ ਗਰਭ ਕਾਲ ਵਿੱਚ ਜੋ ਵੇਖ ਚੁਕਿਆ ਜੀਵਨ ਭਰ ਉਸ ਦੀ ਅੰਦਰ ਪਿਆਸ ਰਹਿੰਦੀ ਹੈ ਪਰਮ ਸ਼ਕਤੀ ਦੀ ਪਿਆਸ ਪਰਮ ਜੀਵਨ ਦੀ ਪਿਆਸ ਐਸਾ ਜੀਵਨ ਜਿਸ ਦੇ ਵਿੱਚ ਮੌਤ ਨਾ ਐਸਾ ਧਨ ਜੋ ਵੱਧਦਾ ਹੀ ਜਾਏ ਕਦੀ ਘਟੇ ਨਾ ਐਸੀ ਸ਼ਕਤੀ ਜੋ ਕਦੀ ਕਮਜ਼ੋਰੀ ਵਿੱਚ ਨਾ ਬਦਲੇ ਐਸਾ ਰਸ ਜੋ ਕਦੀ ਬੇਰਸ ਨਾ ਹੋਏ ਪ੍ਰਾਣਾ ਵਿੱਚ ਪਿਆਸ ਹੈ ਦੇਖ ਚੁੱਕੇ ਹੈ ਔਰ ਮਰਦੇ ਦਮ ਪਛਤਾਤਾ ਹੈ ਜੀਵਨ ਇਤਨਾ ਮਿਲਿਆ ਸੀ ਪਰਮ ਰਸ ਦੀ ਪ੍ਰਾਪਤੀ ਵਾਸਤੇ ਤੇ ਗਿਆ ਅਜਾਈ ਚਲਾ ਗਿਆ ਨਾ ਦੇਖਨੇ ਕੀ ਤਰ੍ਹਾਂ ਹਮਨੇ ਜ਼ਿੰਦਗੀ ਦੇਖੀ ਚਰਾਗ ਬੁਝਨੇ ਲਗਾ ਤੋਰੋਸ਼ਨੀ ਦੇਖੀ ਉਸ ਸਮੇਂ ਚੰਗੇ ਚੰਗੇ ਲੋਕ ਜਾਗ ਪੈਂਦੇ ਨੇ ਕਹੋ ਕਬੀਰ ਤਬ ਹੈ ਨਰ ਜਾਗੇ ਜਮ ਕਾ ਡੰਡ ਮੋਢ ਮੇਰਾ ਇਧਰ ਮੌਤ ਦਾ ਸੌਟਾ ਸਿਰ ਦੇ ਚ ਵਜਿਆ ਤੇ ਜਾਗੇ ਪਰ ਉਸ ਤੋਂ ਹੁਣ ਲਾਭ ਉਠਾ ਸਕੇ ਸਮਾਂ ਕੋਈ ਨਹੀਂ ਵਕਤ ਕੋਈ ਨਹੀਂ ਇਸ ਵਾਸਤੇ ਸਾਈਂਬ ਕੇੰਦਰ ਮੋਹ ਮਲਨ ਨੀਂਦ ਤੇ ਛੁੱਟ ਗਈ ਕੌਣ ਅਨਗਰੋ ਹੋਵੇਗੀ ਦਸ ਤੇ ਸਹੀ ਤੂੰ ਸੁਚੇਤ ਹੋ ਗਿਆ ਤੈਨੂੰ ਨੀਂਦ ਨਹੀਂ ਵਿਆਪੀ ਤੂੰ ਅਚੇਤ ਨਹੀਂ ਹੈ ਸੁਚੇਤ ਹੈ ਅਚੇਤ ਮਨੁੱਖ ਦੀ ਪਛਾਣ ਮੋਹ ਵਿੱਚ ਗਰਸਿਆ ਹੋਵੇਗਾ ਲੋਭ ਵਿੱਚ ਗਰਸਿਆ ਹੋਵੇਗਾ ਹੰਕਾਰੀ ਮਨੁੱਖ ਅਚੇਤ ਹੈ ਲੋਭੀ ਮਨੁੱਖ ਅਚੇਤ ਹੈ ਔਰ ਇਸੇ ਤਰੀਕੇ ਨਾਲ અત્યੰਤ ਕਰੋਧਈ ਮਨੁੱਖ ਅਚੇਤ ਹੈ ਇਹ نیند ਦੇchna ਹੈ ਸਾਬਗਨ ਤੇਰਾ ਮੌਤ ਟੁੱਟ ਗਿਆ ਵਿਕਾਰ ਟੁੱਟ ਗਏ ਨੇ ਤੇਰੀ ਸਾਰੀ ਦੀ ਸਾਰੀ ਮੈਲ ਜਾਂਦੀ ਰਹੀ ਤੇਰੇ ਤੇ ਬਖਸ਼ਿਸ਼ ਕਿਸ ਤਰ੍ਹਾਂ ਹੋ ਗਈ ਹੈ نیند ਖੁੱਲ ਗਈ ਤੇਰੀ ਜਿਵੇਂ ਮਹਾਰਾਜ ਕਹਿੰਦੇ ਮਿਟੇ ਹੋ ਅੰਦੇ ਮਨ ਤਹਰ ਨਾਨਕ ਜਨਮ ਜਨਮ ਕੇ ਸੋਈ ਜਾਗ ਪਤਨ ਕਿਤਨੇ ਜਨਮਾਂ ਤੋਂ ਜੀਵਨ ਚੇਤਨਾ ਸੁੱਤੀ ਹੋਈ ਸੀ ਬਖਸ਼ਿਸ਼ ਹੋ ਗਈ ਜਾਗ ਪੈਨ ਤੋ ਸਹਿਬ ਕਹਿੰਦੇ ਨੇ ਕਿਹੜੀ ਬਖਸ਼ਿਸ਼ ਹੋਈ ਤੇਰੇ ਤੇ ਫਿਰ ਅਗਾਹ ਕਹਿੰਦੇ ਨੇ ਦਾਵਾ ਅਗਨ ਬਹੁਤ ਤ੍ਰਿਨ ਜਾਲੇ ਕੋਈ ਹਰਿਓ ਬੂਟ ਰਹਿ ਔਰੀ ਜਿਸ ਪ੍ਰishna ਦੀ ਅਗਨੇ ਨੇ ਗੁਲਿਸਤਾਨ ਦੇ ਗੁਲਿਸਤਾਨ ਸਾੜ ਕੇ ਸਵਾ ਕਰ ਦਿੱਤੇ ਨੇ ਬਾਗਾਂ ਦੇ ਬਾਗ ਰਾਖ ਹੋ ਗਏ ਨੇ ਕੁਛ ਵੀ ਨਹੀਂ ਤੂੰ ਹਰਾ ਭਰਾ ਕਿਸ ਤਰ੍ਹਾਂ ਰਹੇਂ ਤੈਨੂੰ ਫੁੱਲ ਵੀ ਲੱਗੇ ਤੈਨੂੰ ਫਲ ਵੀ ਲੱਗੇ ਤੈਨੂੰ ਗਿਆਨ ਦੇ ਫੁੱਲ ਵੀ ਲੱਗੇ ਤੈਨੂੰ ਨਾਮ ਦਾ ਫਲ ਵੀ ਲੱਗਿਆ ਤੇਰੇ ਕੋਲ ਸਬਰ ਸ਼ਾਂਤੀ ਵੀ ਹਰਿਆਵਲ ਵੀ ਹੈ ਦਸਤੇ ਸਹੀ ਇਤਨੀ ਅਗ ਦੇ ਵਿੱਚ ਤੂੰ ਹਰਾ ਭਰਾ ਕਿਸ ਤਰ੍ਹਾਂ ਰਹੇਂ ਬਾਬਾ ਅਗਨ ਬਹੁਤ ਤ੍ਰਣ ਜਾਵੇ ਬਾਗਾਂ ਦੇ ਬਾਗ ਜਲ ਕੇ ਖਾਕ ਹੋ ਗਏ ਮਨੁੱਖਤਾ ਦੇ ਬਗੀਚੇ ਜਲ ਕੇ ਰਾਖ ਹੋ ਗਏ ਨੇ ਪਰਵਾਰਾਂ ਦੇ ਪਰਵਾਰ ਕੌਮਾਂ ਦੀਆਂ ਕੌਮਾਂ ਦੇਸ਼ਾਂ ਦੇ ਦੇਸ਼ ਸਭ ਜਲ ਕੇ ਖਾਕ ਗੁਲਿਸਤਾਨ ਸਾਰੇ ਉਜੜੇ ਹੋਏ ਕੋਈ ਹਰਿਆ ਬੂਟ ਰਹਿ ਹੋਰੀ ਕੋਈ ਇੱਕਤਰ ਹਰਾ ਭਰਾ ਬੂਟਾ ਦਿਖਾਈ ਦੇ ਰਿਹਾ ਫੁੱਲ ਵੀ ਲੱਗੇ ਨੇ ਫਲ ਵੀ ਲੱਗੇ ਨੇ ਹਰਿਆਵਰ ਵੀ ਹੈ ਤੋ ਸਾਇਬ ਕੰਨ ਤੇਰੀ ਦੀ ਕਿਹੜੀ ਬਖਸ਼ਿਸ਼ ਹੋ ਗਈ ਇਤਨੀ ਅਗ ਦੇਚ ਭੰਗੜੇ ਪੈ ਬਰਦਨ ਤੂੰ ਹਰਾ ਭਰਾ ਅਗਨੇ ਤੈਨੂੰ ਜਲਾਇਆ ਨਹੀਂ ਮੋਹ ਦੀ ਹਿੰਜ ਤੈਨੂੰ ਆਈ ਨਹੀਂ ਵਾਸ਼ਨਾ, ਕ੍ਰੋਧ, ਲੋਭ, ਅਹੰਕਾਰ ਨੇ ਤੈਨੂੰ ਅਚੇਤ ਨਹੀਂ ਕੀਤਾ ਕੌਣ ਅਨਗਰਿਓ ਭਇਓਨੀ ਕਿ ਅੱਗੇ ਮੇਰੇ ਪਾਤਸ਼ਾਹ ਕਿੰਦੇ ਰਹਿ ਕਾਜਰ ਕੋਠ ਮੇ ਭਈ ਨਾ ਕਾਰੀ ਨਿਰਮਲ ਵਰਨ ਬਣਿਓਰੀ ਰੈਂਗਾ ਕਜਲਦੀ ਕੋਠੜੀ ਵਿੱਚ ਹੈ ਕਪੜੇ ਤੇਰੇ ਕਾਲੇ ਨਹੀਂ ਹੋਏ ਨਿਰਮਲ ਬਰਨ ਕਹਿੰਦੇ ਬਸਤਰ ਨਿਰਮਲ ਬਰਨ ਬਣਿਆ ਹੋਣੀ ਕਪੜੇ ਤੇਰੇ ਨਿਰਮਲ ਸਾਫ਼ ਤੇ ਸੁਥਰੇ ਦਾਗੀ ਨਹੀਂ ਨੇ ਕਜਲਦੀ ਕੋਠੜੀ ਚ ਬੈਠਦਾ ਕਜਲਦੀ ਕੋਠੜੀ ਚ ਐ ਚੱਲਦਾ ਕਚੜੀ ਕੋਠੜੀ ਦੇ ਚ ਜਿੱਥੇ ਕਾਲਖ ਪਈ ਵਰਸਦੀ ਹੈ ਪਰ ਤੇਰੇ ਕਪੜੇ ਬੜੇ ਨਿਰਮਲ ਦਾਸ ਤੇ ਸੇ ਅਕੀਕਤੈ ਮਨੁੱਖ ਜਿਸ ਦਿਨ ਸੰਸਾਰ ਤੇ ਆਉਂਦਾ ਹੈ ਕੁਛ ਦਿਨ ਬਿਲਕੁਲ ਨਿਰਮਲ ਹੁੰਦਾ ਹੈ ਪਾਵਨ ਹੁੰਦਾ ਹੈ ਬਿਲਕੁਲ ਪਵਿੱਤਰ ਹੁੰਦਾ ਹੈ ਸਹਜੇ ਸਹਜੇ ਮੋ ਜਾਗਦਾ ਹੈ ਫਿਰ ਸਹਜੇ ਸਹਜੇ ਹੰਕਾਰ ਜਾਗਦਾ ਹੈ ਜਿਤਨਾ ਹੰਕਾਰ ਜਾਗਦਾ ਹੈ ਉਤਨੀ ਇਸ ਦੀ ਚੇਤਨਾ ਸੋ ਜਾਂਦੀ ਹੈ ਜਿਤਨਾ ਲੋਭ ਜਾਗਦਾ ਹੈ ਉਤਨਾ ਇਹ ਅਚੇਤ ਹੋ ਜਾਂਦਾ ਹੈ جتنا مو جاگ رہا ہے اتنا پرے سو جاتا ہے جتنا ہنکار جاگ رہا ہے اتنی نرمانتا سو جاتی ہے جتنا لوگ جاگ رہا ہے, اتنی ایمانداری سو جاتی ہے اور جتنی منک اندر واشنا جاگ جاگتی ہے سیل تے سنجم اتنا ہی سو جاتا ہے جتنا جاگ جگ ہے دیا اتنی سو جاتی ہے اس دی اندر دیا کی تھی ہوتے ستی پی ہے کوھ جاگ گیا ਹੰਕਾਰ ਜਾਗਿਆ ਤੇ ਨਿਰਮਾਣਤਾ ਸੁੱਤੀ ਪਈ ਗਏ ਸੇਜੇ ਸੇਜੇ ਘੂਪ ਨਿੰਦਰਾ ਛਾ ਜਾਂਦੀ ਹੈ ਇਤੇ ਕਦੇ-ਕਦਾਈ ਜੋ ਗਰਭ ਕਾਲ ਦੀ ਅਵਸਥਾ ਸੀ ਇਕਾਗਰਤਾ ਦੀ ਤੇ ਜਾਗਰਤੀ ਦੀ ਹੁਕਮ ਪਿਆਰ ਦਰਵਾਸ ਉਰਦ ਤਪ ਅੰਤਰ ਕਰੇ ਬੰਦਾ ਵਣ ਜਾ ਰਿਹਾ ਮਿਤਰਾ ਕਸਮ ਸੇ ਦੀ ਅਰਦਾਸ ਉਥੇ ਬੰਦਗੀਚ ਸੀ ਇਕਾਗਰਤਾ ਦੇਚੇ ਅਰਦਾਸ ਦੇਚੇ ਜੀਵਨ ਦੇਚ ਬਨੁਪ ਅਰਦਾਸ ਦੇਚ ਨਹੀਂ ਹੁੰਦਾ ਬੰਦਗੀਚ ਨਹੀਂ ਹੁੰਦਾ ਪ੍ਰਾਰਥਨਾ ਦੇਚ ਨਹੀਂ ਹੁੰਦਾ ਇਹ ਤੇ ਕਦੇ ਹੀ ਕਰਾਈ ਅਗਰ ਕੋਈ ਹੋਰ ਐ ਐਸਾ ਤੋ ਜੀਵਨ ਸਫਲ ਹੋ ਗਿਆ ਸੰਸਾਰ ਤੇ ਆਇਆ ਸਫਲ ਹੋਇਆ ਪਰ ਉਸ ਨੂੰ ਅਸੀਂ ਕਹਿ ਸਕਦੇ ਹਾਂ ਜਾਗਿਆ ਹੋਇਆ ਮਿੱਟੀ ਉਹ ਹਨੇਰ ਮਿਲ ਤ ਹਰ ਨਾਨਕ ਜਨਮ ਜਨਮ ਕੀ ਸੋਈ ਜਾਗੀ ਆਇਆ ਤੇ ਮਨੁੱਖ ਸੁਚੇਤ ਪਰ ਪਵਿੱਤਰ ਪਰ ਜਿਸ ਦਿਨ ਰੁਕਸਤ ਹੁੰਦਾ ਹੈ ਅਪਵਿੱਤਰ ਬਹੁਤ ਮਹਿਲਾ ਅਤਿਅੰਤ ਮਹਿਲਾ ਭਗਤ ਕਬੀਰ ਜੀ ਦੀ ਗੱਦੀ ਤੇ ਬੈਠੇ ਸਨ ਭਗਤ ధਨੇ ਰਾਜ ਜਿਨ੍ਹਾਂ ਨੇ ਮੱਧ ਭਾਰਤ ਤੇ ਮਹਾਰਾਸ਼ਟਰ ਦੇ ਵਿੱਚ ਕਬੀਰ ਪੰਥ ਦਾ ਪ੍ਰਚਾਰ ਕੀਤਾ ਉਹਨਾਂ ਨੇ ਕਬੀਰ ਦੇ ਨਾਮ ਤੇ ਕੁਝ ਬਾਣੀ ਵੀ ਉਚਾਰਨ ਕੀਤੀ ਹੈ ਕਈ ਗੱਲ ਵੱਖਰੀ ਹੈ ਕਿ ਗੁਰੂ ਗ੍ਰੰਥ ਸਾਹਿਬ ਦੇ ਜਿਹੜੀ ਬਾਣੀ ਦਰਜ ਹੈ ਉਹ ਤੇ ਕਬੀਰ ਦੀ ਹੈ ਪਰ ਬੀਜਕ ਨਾਮਕ ਜਿਹੜਾ ਗ੍ਰੰਥ ਹੈ ਕਬੀਰ ਪੰਥੀਆਂ ਦਾ ਉਸ ਦੇ ਚ ਦਨੀ ਰਾਮ ਦੇ ਬੋਲ ਵੀ ਹਨ ਕਬੀਰ ਦੇ ਨਾਮ ਤੇ ਕਬੀਰ ਪੰਥ ਨੂੰ ਜਿਹੜਾ ਭਾਰਤ ਦੇ ਥੋੜਾ ਬਹੁਤ ਫੈਲਾਇਆ ਉਹ ਦਨੀ ਰਾਮ ਨੇ ਫੈਲਾਇਆ ਕਬੀਰ ਦੇ ਨਾਮ ਤੇ ਉਸ ਨੇ ਬਾਣੀ ਉਚਾਰਨ ਦਿੱਤੀ ਉਸ ਤੇ ਇੱਕ ਬੋਲ ਬੜਾ ਕੀਮਤੀ ਹੈ ਦੇ ਸਾਹਮਣੇ ਮੈਂ ਰੱਖਾ ਉਹ ਕਹਿੰਦਾ ਬੜੇ ਯਤਨ ਸੇ ਉਹ ਵੀ ਕਮਰਿਆ ਜਿਉਂ ਕੀ ਤੇਉਂ ਧਰ ਦੇਨ ਚਦਰਿਆ اے ਪ੍ਰਭੂ ਜ਼ਿੰਦਗੀ ਦੀ ਚਦਰ ਤੂੰ ਜਿਵੇਂ ਮੇਰੋ ਦੇਤੀ ਸੀ ਐਵੇਂ ਮੈਂ ਉਸ ਤਰ੍ਹਾਂ ਤੇਰੇ ਕਦਮਾਂ ਦੇ ਚ ਰੱਖ ਦਿੱਤੀ ਹੈ ਉਸੇ ਤਰ੍ਹਾਂ ਦਾਗੀ ਨਹੀਂ ਹੋਣ ਦਿੱਤੀ ਤੇ ਕਿਦਰੋਂ ਮੈਂ ਫਾੜੀ ਵੀ ਲੈਂਗਾ ਮੈਂ ਫਟਣ ਵੀ ਨਹੀਂ ਦਿੱਤੀ ਮੈਗਾਵੀ ਨਹੀਂ ਹੋਰਦੀ ਐਸਾ ਬਾਰ ਜਿਸ ਤਰ੍ਹਾਂ ਤੂੰ ਮੈਨੂੰ ਇਹ ਚੱਦਰ ਦਿੱਤੀ ਸੀ ਲੈ ਲੈ ਯਕੀਨ ਜਾਣੋ ਮਨੁੱਖ ਦਾ ਜਨਮ ਆਉਂਦਾ ਹੈ ਸੰਸਾਰ ਤੇ ਆਉਂਦਾ ਹੈ ਪਾਵਨ ਪਵਿੱਤਰ ਜਾਂਦਾ ਹੈ ਬੜਾ ਮੈਲਾ ਹੋ ਕੇ ਦਾਗ ਦੋਸਮੋ ਚਲਿਆ ਲਾਏ ਦਰਗੇ ਵੈਸਣ ਨਹੀਂ ਜਾਏ ధਨੇ ਰਾਮ ਕਹਿੰਦੇ ਨੇ ਜਿਸ ਤਰ੍ਹਾਂ ਤੂੰ ਭੇਜਿਆ ਸੀ ਉਸ ਤਰ੍ਹਾਂ ਹੀ ਵਾਪਸ ਆਇਆ ਜਿਵੇਂ ਜ਼ਿੰਦਗੀ ਦੀ ਤੂੰ ਚੱਦਰ ਮੈਨੂੰ ਦਿੱਤੀ ਸੀ ਤੇ ਉਸੇ ਤਰ੍ਹਾਂ ਹੀ ਹੈ ਦਾਗੀ ਨਹੀਂ ਹੋਣ ਦਿੱਤੀ ਮੈਂ ਫਾੜੀ ਵੀ ਨਹੀਂ ਹੈ ਕਿਦਰੋ ਮੇਰੇ ਤੇ ਕੋਈ ਦਾਗ ਵੀ ਨਹੀਂ ਹੈ ਕਬੂਲ ਕਰ ਲੈ ਪਰਵਾਨ ਕਰ ਲੈ ਜਿਵੇਂ ਭੇਜਿਆ ਸੀ ਜਿਸ ਤਰ੍ਹਾਂ ਦੀ ਦਿੱਤੀ ਸੀ ਚੱਦਰ ਐ ਲੈ ਪਰ ਮੈਂ ਇਸ ਤਰ੍ਹਾਂ ਅਗਰ ਇਸ ਚੱਦਰ ਨੂੰ ਆਪਣਾ ਮਨ ਮੰਨ ਲਈਏ ਤੇ ਇਹਦੇ ਤੇ ਇਤਨੀ ਮਹਿਲ ਹੈ ਇਤਨੀ ਮਹਿਲ ਹੈ ਮੈਲ ਦਿਖਾਈ ਦੇਦੀ ਹੈ ਚਦਰ ਤੇ ਦਿਖਾਈ ਨਹੀਂ ਦਿੰਦੀ ਲੋਭ ਦਿਖਾਈ ਦਿੰਦਾ ਹੈ ਮਨੁੱਖ ਨਹੀਂ ਦਿਖਾਈ ਦਿੰਦਾ ਸਬਰ ਸੰਤੋਖ ਦਿਖਾਈ ਦੇਵੇ ਤੇ ਮਨੁੱਖ ਦਿਖਾਈ ਦਿੰਦਾ ਹੈ ਲੋਭ ਦਿਖਾਈ ਦੇਵੇ ਤਾਂ ਸ਼ੈਤਾਨ ਦਿਖਾਈ ਦਿੰਦਾ ਮੈਲ ਦਿਖਾਈ ਦਿੰਦੀ ਹੈ ਨਿਰਮਾਨਤਾ ਵਿਲੇਮਰਤਾ ਦਿਖਾਈ ਦੇਵੇ ਤਾਂ ਬੰਦਾ ਦਿਖਾਈ ਦਿੰਦਾ ਹੰਕਾਰ ਦਿਖਾਈ ਦੇਵੇ ਤਾਂ ਮੈਲ ਦਿਖਾਈ ਦਿੰਦਾ مو دکھائی دیندہ ہے دروپ دکھائی دیندہ ہے واشنا دکھائی دیں اتنی مہ اتنی میں جتنا اچیت منخ گا اتنا محل اور جتنا جاگدہ جائے گا محل دلتی جائے گی میل ہٹ دی جائے گی تو کمیں جاگ گئے یہ ستا ہویا منک کمیں کگ گئے منگ کو دس فیصدی جاگتی ہے اے نوے فیصدی ستا ہویا میں ایک دفعہ پھر دو راما پتھر پورا ستا ہویا ہے بنسپتی دو تین فیصدی جاگی ہے پشو پانی فیصدی جاگے نے منخ ود تو ود دس فیصدی نوے فیصدی ستا ہے اے جتنا جاگے ہویا ہے اس کی ورتوں کرے